ਖਹਿਰਾ ਸਾਹਿਬ, ਕਿਵੇਂ ਚੱਲ ਰਿਹਾ ਪ੍ਰਚਾਰ? ਵੈਸੇ ਤਾਂ ਅਸੀਂ ਦੇਖ ਹੀ ਰਹੇ ਹਾਂ ਕਿ ਕਾਫੀ ਲਗਾਤਾਰ ਹੀ ਤੁਹਾਡਾ ਜਿਹੜਾ ਪ੍ਰਚਾਰ ਚੱਲ ਰਿਹਾ, ਤਾਂ ਕਿਹੋ ਜਿਹਾ ਰਿਸਪੌਂਸ ਜਿਹੜਾ ਲੋਕਾਂ ਦਾ ਮਿਲ ਰਿਹਾ ਹੁਣ ਬਹੁਤ ਦਿਨ?
ਪੋਜ਼ਿਟਿਵ ਰਿਸਪੌਂਸ ਹੈ। ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਜਿਹੜਾ ਰਿਸਪੌਂਸ ਹੈ, ਉਹਦੀ ਗੱਲ ਇੱਕ ਅਲੱਗ ਹੀ ਬਣ ਰਹੀ ਹੈ।
ਗੁੱਸਾ ਕਿਹੜੇ ਮੁੱਦਿਆਂ ਤੇ ਲੋਕਾਂ ਦਾ ਨਜ਼ਰ ਆ ਰਿਹਾ? ਕਿਉਂਕਿ ਲੋਕਾਂ ਨੂੰ ਤੁਸੀਂ ਰੋਜ਼ ਮਿਲ ਰਹੇ ਹੋ, ਕੀ ਲੱਗਦਾ ਹੈ ਕਿ ਸਰਕਾਰ ਦੇ ਖਿਲਾਫ ਕਿਹੜੇ-ਕਿਹੜੇ ਮੁੱਦਿਆਂ ਤੇ ਲੋਕਾਂ ਦਾ ਜ਼ਿਆਦਾ?
ਲੋਕਾਂ ਨੂੰ ਗੁੱਸਾ ਕਿ ਇਹਨਾਂ ਨੇ ਲੋਕਾਂ ਨੂੰ ਨਾ, ਮਤਲਬ ਪੰਜਾਬੀ 'ਚ ਕਹਿੰਦੇ ਹੁੰਦੇ, ਫੁੱਦੂ ਬਣਾਇਆ ਵਾ। ਲੋਕਾਂ ਨੂੰ ਕਿਹਾ ਜੀ ਅਸੀਂ ਤਾਂ ਸਾਦੇ ਜਿਹੇ ਬੰਦੇ ਆ, ਜਿਸ ਤਰ੍ਹਾਂ ਅਸੀਂ ਤਾਂ ਸਿਕਿਉਰਿਟੀ ਨਹੀਂ ਲਵਾਂਗੇ ਜੀ, ਫਲਾਨਾ ਨਹੀਂ ਕਰਾਂਗੇ। ਮਤਲਬ ਹੁਣ ਲਾਮ ਲਸ਼ਕਰ ਦਾ ਕੈਪਟਨ ਅਮਰਿੰਦਰ ਸਿੰਘ ਨਾਲੋਂ ਕਈ ਗੁਣਾ ਜ਼ਿਆਦਾ ਵਾ। ਸਾਰਾ ਟੱਬਰ ਹੀ ਚੜ੍ਹੀ ਫਿਰਦਾ, ਸਾਰਾ ਸਾਰਾ ਟੱਬਰ ਸੋਨੇ ਨਾਲ ਲੱਦਿਆ ਹੋਇਆ ਵਾ। ਕੇਜਰੀਵਾਲ ਸਾਹਿਬ 50-50 ਕਰੋੜ ਦੇ ਮਕਾਨ 'ਚ ਰਹਿੰਦੇ ਨੇ, 2-2 ਕਰੋੜ ਦੇ ਇਟਾਲੀਅਨ ਮਾਰਬਲ ਵਾਲੇ ਬਾਥਰੂਮ 'ਚ ਨਹਾਉਂਦੇ ਨੇ।
8 ਸਾਲ Bhagwant Maan ਇਸ ਲੋਕ ਸਭਾ ਹਲਕੇ ਤੋਂ ਐਮਪੀ ਰਹਿੰਦੇ ਆ, 2 ਸਾਲ ਉਹਨਾਂ ਨੂੰ ਮੁੱਖ ਮੰਤਰੀ ਬਣਿਆ ਨੂੰ ਹੋ ਗਿਆ। ਉਹਨਾਂ ਦੇ ਆਪਣੇ ਹੋਮ ਜ਼ਿਲ੍ਹੇ ਦੇ ਵਿੱਚ, ਸੰਗਰੂਰ ਦੇ ਵਿੱਚ ਤੁਹਾਨੂੰ ਪੂਰਾ ਘੁੰਮ ਕੇ ਕੀ ਲੱਗਿਆ ਕਿ ਵਾਕਈ ਕੋਈ ਕੰਮ ਕੁਮ ਹੋਇਆ?
ਮੈਂ ਕਹਿੰਦਾ ਕੁਝ ਵੀ ਨਹੀਂ ਹੋਇਆ ਯਾਰੋ। ਲੈ ਮੀਤ ਹੇਅਰ ਨੂੰ, ਭਗਵੰਤ ਨੂੰ ਕਹੋ ਸਾਨੂੰ ਪੰਜ ਕੰਮ ਗਿਣਾ ਦਿਓ, ਕੋਈ ਪੰਜ ਹੀ। ਉਹਨਾਂ ਕਹ ਬਰਨਾਲੇ ਦੇ ਗਿਣਾ ਦੇ ਤੇ ਤੂੰ ਪੰਜ ਕੰਮ ਮੈਨੂੰ ਗਿਣਾ ਦੇ ਧੂਰੀ ਦੇ।
ਧੂਰੀ ਦੀ ਤੁਸੀਂ ਗੱਲ ਕੀਤੀ, ਧੂਰੀ ਦਾ ਗੋਲਡੀ ਜਿਹੜਾ ਉਹ ਛੱਡ ਕੇ ਚਲਿਆ ਗਿਆ, ਉੱਥੇ ਫਿਰ ਹੁਣ ਕਿਵੇਂ ਰਿਸਪੌਂਸ ਆ ਤੁਹਾਨੂੰ ਲੋਕਾਂ ਦਾ?
ਉੱਥੇ ਦਾ ਸਾਡਾ ਉਹ ਕੀ ਕਹਿੰਦੇ ਹੁੰਦੇ ਆ ਕਿ ਕੁੱਬੇ ਦੇ ਲੱਤ ਵੱਜੀ ਤੇ ਰਾਸ ਆਈ, ਉਹ ਸਾਡੇ ਰਾਸ ਆ ਗਈ ਆ। Bhagwant Maan ਨੂੰ ਲੈ ਤਾਂ ਗਏ, ਹੁਣ ਉਹ ਲਾਇਬਿਲਟੀ ਬਣ ਗਿਆ ਉਹਨਾਂ ਲਈ। ਮੀਤ ਹੇਅਰ ਉਹਨੂੰ ਇੱਕ ਦਿਨ ਵੀ ਦਿਖਾ ਦਿਓ ਮੈਨੂੰ ਕਿੱਥੇ ਨਾਲ ਕੈਂਪੇਨ 'ਚ। ਉੱਦਾਂ ਕਹੀ ਜਾਂਦਾ ਕਾਂਗਰਸੀ ਬੜੇ ਮਾੜੇ ਆ, ਫਿਰ ਗੋਲਡੀ ਨੂੰ ਕਿਉਂ ਲਿਆ? ਜਿੱਦਣ ਇਹਨੇ ਗੋਲਡੀ ਲਿਆ ਨਾ, ਮੈਂ ਉਦੋਂ ਸਮਝ ਗਿਆ ਕਿ ਅੰਦਰੋਂ ਖੜਕ ਗਿਆ ਇਹ।
ਕਹਿੰਦੇ ਸਰਕਾਰ ਜਿਹੜੀ ਆ ਉਹ ਨਹਿਰੀ ਪਟਵਾਰੀਆਂ ਤੇ ਬੜਾ ਪ੍ਰੈਸ਼ਰ ਪਾ ਰਹੀ ਹੈ ਕਿ ਜਿਹੜੇ ਪਾਣੀ ਦੇ ਜਿਹੜੇ ਇਰੀਗੇਸ਼ਨ ਡਿਪਾਰਟਮੈਂਟ ਦੇ ਉਹਨਾਂ ਦੇ ਤੇ ਪਾਣੀ ਦੀ ਜਿਹੜੀ ਉਹ ਕਹਿੰਦੀ ਪੂਰੀ ਦਿਖਾਓ, ਕਹਿੰਦੇ 100% ਦੀ 100% ਦਿਖਾਓ। ਇਹ ਇੰਨਾ ਪ੍ਰੈਸ਼ਰ ਕਿਉਂ ਪਾਇਆ ਜਾ ਰਿਹਾ? ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਤੁਹਾਡੇ ਲਈ ਸਪੋਰਟ ਕਰਨ ਇੱਥੇ ਆਏ, ਸਿਮਰਨਜੀਤ ਮਾਨ ਉਹਨਾਂ ਨਾਲ ਨਾਰਾਜ਼ ਹੋ ਗਏ, ਕਹਿੰਦੇ ਕਿ ਸਿੱਧੂ ਮੂਸੇਵਾਲੇ ਦੇ ਪਿੱਛੇ ਆਵਾਜ਼ ਕਹਿੰਦੇ ਮੈਂ ਚੱਕੀ ਤੇ ਉਹਨਾਂ ਨੇ ਮਦਦ ਮੇਰੀ ਕੀਤੀ ਸੀ, ਤੇ ਸਿੱਧੂ ਮੂਸੇਵਾਲੇ ਦਾ ਬਾਪੂ ਕਹਿੰਦੇ ਜੀ ਖਹਿਰਾ ਸਾਹਿਬ ਦੀ ਸਪੋਰਟ ਕਰਨ ਆਏ।
ਐ ਤਾਂ ਮੈਂ ਅੱਜ ਮਾਨ ਸਾਹਿਬ ਨੂੰ ਪੁੱਛਾਂ ਜਾਂ ਤੁਸੀਂ ਪੁੱਛੋ ਉਹਨਾਂ ਨੂੰ, ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਰਾਸ਼ਟਰਪਤੀ ਦੀ ਵੋਟ ਜਿਹੜੀ ਉਹ ਬੀਜੇਪੀ ਨੂੰ ਪਾਈ ਹੈ, ਤੇ ਫਿਰ ਉਹ ਪੰਜਾਬ ਵਿਰੋਧੀ ਪਾਰਟੀ ਨਹੀਂ ਗੀ।
ਇੱਕ ਪਾਸੇ Aam Aadmi Party ਕਹਿੰਦੀ ਹੈ ਕਿ ਅਸੀਂ ਔਰਤਾਂ ਦਾ ਬੜਾ ਸਤਿਕਾਰ ਕਰਦੇ ਹਾਂ, ਦੂਜੇ ਪਾਸੇ ਕੇਜਰੀਵਾਲ ਦਾ ਪੀਏ ਇੱਕ ਔਰਤ ਨੂੰ, ਇੱਕ ਔਰਤ ਵੀ ਉਹ ਜਿਹੜੀ ਮਹਿਲਾ ਕਮਿਸ਼ਨ ਦੀ ਸਾਬਕਾ ਚੇਅਰਪਰਸਨ ਔਰ Aam Aadmi Party ਦੀ ਰਾਜ ਸਭਾ ਮੈਂਬਰ।
ਚੀਫ ਮਿਨਿਸਟਰ ਦੇ ਘਰ ਇੱਕ ਔਰਤ ਨੂੰ ਕੁੱਟਿਆ ਗਿਆ, ਇਹਨਾਂ ਦੀ ਰਾਜ ਸਭਾ ਮੈਂਬਰ, ਕੇਜਰੀਵਾਲ ਤੇ ਵੀ ਪਰਚਾ ਹੋਣਾ ਚਾਹੀਦਾ।
ਕਟਾਰੂ ਚੱਕ ਨੂੰ ਤਾਂ ਇਹਨਾਂ ਨੇ ਸਟਾਰ ਪ੍ਰਚਾਰਕ ਬਣਾ ਲਿਆ, ਦੂਜੇ ਪਾਸੇ ਉਹ ਬਲਕਾਰ ਸਿੰਘ ਦੀ ਅਸ਼ਲੀਲ ਵੀਡੀਓ ਹੈ ਉਹਨੂੰ ਵੀ ਸਟਾਰ ਪ੍ਰਚਾਰਕ ਬਣਾ ਲਿਆ, ਤੀਜੇ ਪਾਸੇ ਸਰਬਜੀਤ ਕੌਰ ਮਾਣੂਕੇ ਨੂੰ ਸਟਾਰ ਪ੍ਰਚਾਰਕ ਬਣਾ ਲਿਆ। ਇਹਨਾਂ ਤੋਂ ਕਹਾਉਣਾ ਕੀ ਚਾਹੁੰਦੇ ਆ ਲੋਕਾਂ?
ਇਹਨਾਂ ਦੇ ਇਸ਼ੂਜ਼ ਖਹਿਰੇ ਨੇ ਚੱਕੇ ਨੇ, ਉਹ ਨਫ਼ਰਤ 'ਚ ਹੀ ਮਰੀ ਜਾਂਦੇ ਨੇ, ਉਹ ਨਫ਼ਰਤ 'ਚ ਹੀ ਆਪਣਾ ਨੁਕਸਾਨ ਕਰਾਈ ਜਾਂਦੇ। ਮੇਰਾ ਕੀ ਜਾਂਦਾ ਵਾ? ਮੇਰੇ ਵੱਲੋਂ ਕਟਾਰੂ ਚੱਕ ਨੂੰ ਹੋਰ ਡਿਪਟੀ ਚੀਫ ਮਿਨਿਸਟਰ ਬਣਾ ਲਓ।
ਪੰਜਾਬ ਦੇ ਵਿੱਚ ਆਏ ਸੀ ਕੇਜਰੀਵਾਲ ਤੇ ਰੋਡ ਸ਼ੋਅ ਕਰ ਰਹੇ ਸੀ ਅੰਮ੍ਰਿਤਸਰ ਦੇ ਵਿੱਚ, ਤੇ ਰੋਡ ਸ਼ੋਅ ਛੱਡ ਕੇ ਵਾਪਸ ਜਾਣਾ ਪੈ ਗਿਆ, ਕਹਿੰਦੇ ਇਕੱਠ ਨਹੀਂ ਹੋਇਆ।
ਇਕੱਠ ਇਹਨਾਂ ਦਾ ਕਿਤੇ ਵੀ ਨਹੀਂ ਹੋ ਰਿਹਾ, ਇੱਥੇ ਸੰਗਰੂਰ ਦੇ ਵਿੱਚ ਕੋਈ ਇਕੱਠ ਨਹੀਂ ਹੋ ਰਿਹਾ, ਵਿਰੋਧ ਹੋ ਰਿਹਾ। ਇਹਨਾਂ ਦੇ 15-15 20-20 ਬੰਦਿਆਂ ਦੀ ਮੀਟਿੰਗਾਂ ਤੇ ਆ ਗਏ ਨੇ, ਘਰਾਂ ਦੇ ਅੰਦਰ ਵੜ ਕੇ ਕਰਨ ਲੱਗ ਗਏ ਨੇ।
ਕੁੰਵਰ ਵਿਜੇ ਪ੍ਰਤਾਪ ਲਗਾਤਾਰ Bhagwant Maan ਦੀਆਂ ਮੀਟਿੰਗਾਂ ਦਾ ਬਾਈਕਾਟ ਕਰ ਰਹੇ ਆ। ਉਦਣ ਵੀ ਇਹ ਕੁੰਵਰ ਵਿਜੇ ਪ੍ਰਤਾਪ ਦੇ ਉਸ ਪ੍ਰੋਗਰਾਮ ਤੇ ਨਹੀਂ ਪਹੁੰਚੇ ਤੇ ਕੁੰਵਰ ਵਿਜੇ ਪ੍ਰਤਾਪ Bhagwant Maan ਦੇ ਕਿਸੇ ਪ੍ਰੋਗਰਾਮ ਤੇ ਨਹੀਂ ਪਹੁੰਚ ਰਹੇ। ਉਹ ਕਹਿੰਦੇ ਕਿ ਮੈਂ ਇਹਨਾਂ ਦੇ ਅੰਡਰ ਕੰਮ।
ਵਧੀਆ ਬੰਦਾ ਵਾ ਉਹ, 92 ਚੋਂ ਘੱਟੋ ਘੱਟ ਇੱਕ ਆਦਮੀ ਤਾਂ ਹੈ ਜਿਹਦੀ ਜਾਗਦੀ ਜ਼ਮੀਰ ਆ।
ਕਾਂਗਰਸ ਦੇ ਸੰਗਰੂਰ ਤੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦਾ ਧੜਾ ਧੜ ਪ੍ਰਚਾਰ ਚੱਲ ਰਿਹਾ ਹੈ ਤੇ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਸੰਗਰੂਰ ਦੇ ਇਸ਼ੂਆਂ ਤੇ, ਕੁਝ ਪੰਜਾਬ ਦੇ ਇਸ਼ੂਆਂ ਤੇ ਵੀ, ਔਰ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਪ੍ਰਚਾਰ ਚੱਲ ਰਿਹਾ। ਖਹਿਰਾ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਸ਼ੁਕਰੀਆ ਜੀ, thank you.
Khaira ਸਾਹਿਬ, ਕਿਵੇਂ ਚੱਲ ਰਿਹਾ ਪ੍ਰਚਾਰ? ਵੈਸੇ ਤਾਂ ਅਸੀਂ ਦੇਖ ਹੀ ਰਹੇ ਹਾਂ ਕਿ ਕਾਫੀ ਲਗਾਤਾਰ ਹੀ ਤੁਹਾਡਾ ਜਿਹੜਾ ਪ੍ਰਚਾਰ ਚੱਲ ਰਿਹਾ, ਤਾਂ ਕਿਹੋ ਜਿਹਾ ਰਿਸਪੌਂਸ ਜਿਹੜਾ ਲੋਕਾਂ ਦਾ ਮਿਲ ਰਿਹਾ? ਹੁਣ ਬਹੁਤ ਦਿਨ ਹੋ ਗਏ।
ਹਾਂਜੀ, ਮੈਨੂੰ ਬਹੁਤ ਪੋਜ਼ਿਟਿਵ ਰਿਸਪੌਂਸ ਹੈ ਔਰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਜਿਹੜਾ ਰਿਸਪੌਂਸ ਹੈ, ਉਹਦੀ ਗੱਲ ਇੱਕ ਅਲੱਗ ਹੀ ਬਣ ਰਹੀ ਹੈ, ਕਿਉਂਕਿ ਲੋਕੀ ਕਹਿ ਰਹੇ ਨੇ ਕਿ ਅਸੀਂ ਖਹਿਰੇ ਨੂੰ ਇਸ ਕਰਕੇ ਵੋਟ ਪਾਵਾਂਗੇ ਕਿਉਂਕਿ ਖਹਿਰੇ ਨੇ ਵੀ ਕਦੀ ਇਹ ਪਰਵਾਹ ਨਹੀਂ ਕੀਤੀ ਕਿ ਮੇਰੀ ਪਾਰਟੀ ਦਾ ਕੌਣ ਹੈ, ਮੇਰੀ ਪਾਰਟੀ ਦਾ ਮੁੱਦਾ ਹੈ ਕਿ ਨਹੀਂ ਹੈ। ਉਸਨੇ ਹਮੇਸ਼ਾ ਪਾਰਟੀ ਤੋਂ ਉੱਤੇ ਉੱਠ ਕੇ ਕੰਮ ਕੀਤਾ, ਤਾਂ ਅਸੀਂ ਖਹਿਰੇ ਦੇ ਕਿਰਦਾਰ ਨੂੰ ਵੋਟ ਪਾਵਾਂਗੇ। ਇਹ ਜੋ ਮੈਂ ਮਿਹਨਤ ਕੀਤੀ, ਜੋ ਸਟਰਗਲ ਕੀਤਾ, ਜੋ ਜੇਲ੍ਹਾਂ ਕੱਟੀਆਂ, ਜੋ ਪਰਚੇ ਝੱਲੇ, ਇਹ ਸਾਰੀ ਉਹਦਾ ਇਸ ਵਕਤ ਸਮਝ ਲਓ ਕਿ ਲੋਕੀ ਉਸ ਦਾ ਮੈਨੂੰ ਮੋੜਨਾ ਚਾਹੁੰਦੇ ਨੇ, ਵੋਟ ਦੀ ਸ਼ਕਲ ਵਿੱਚ ਪਾ ਕੇ ਉਹ ਮੈਨੂੰ ਥਾਪੜਾ ਦੇਣਾ ਚਾਹੁੰਦੇ ਨੇ।
ਗੁੱਸਾ ਮੁੱਦਾ ਕਿਹੜੇ ਮੁੱਦਿਆਂ ਤੇ ਲੋਕਾਂ ਦਾ ਨਜ਼ਰ ਆ ਰਿਹਾ? ਕਿਉਂਕਿ ਲੋਕਾਂ ਨੂੰ ਤੁਸੀਂ ਰੋਜ਼ ਮਿਲ ਰਹੇ ਹੋ, ਕੀ ਲੱਗਦਾ ਹੈ ਕਿ ਸਰਕਾਰ ਦੇ ਖਿਲਾਫ ਕਿਹੜੇ-ਕਿਹੜੇ ਮੁੱਦਿਆਂ ਤੇ ਲੋਕਾਂ ਦਾ ਜ਼ਿਆਦਾ ਗੁੱਸਾ?
ਇੱਕ ਤਾਂ ਬੀਜੇਪੀ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਲੋਕਾਂ ਨੂੰ ਇਸ ਗੱਲ ਦਾ ਮੁੱਦਾ ਗੁੱਸਾ ਕਿ ਅਸੀਂ ਇਸ ਦੇਸ਼ ਦਾ ਅਨਾਜ ਦਾ ਭੰਡਾਰ ਵੀ ਭਰਿਆ, ਅਸੀਂ ਇਸ ਦੇਸ਼ ਦੀ ਆਜ਼ਾਦੀ ਵਾਸਤੇ ਵੀ ਲੜੇ, ਪੇਂਡੂ ਲੋਕ, ਸਾਡੇ ਹੀ ਬੱਚੇ ਅੱਜ ਪਾਕਿਸਤਾਨ ਤੇ ਚੀਨ ਦੇ ਬਾਰਡਰਾਂ ਦੇ ਉੱਤੇ ਆਪਣੀਆਂ ਜਾਨਾਂ ਵੀ ਗਵਾ ਰਹੇ ਨੇ, ਫਿਰ ਵੀ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ, ਸਾਨੂੰ ਕੁੱਟਿਆ ਜਾਂਦਾ, ਸਾਨੂੰ ਅਲੱਗਵਾਦੀ ਕਿਹਾ ਜਾਂਦਾ, ਸਾਨੂੰ ਖਾਲਿਸਤਾਨੀ ਕਿਹਾ ਜਾਂਦਾ, ਸਾਨੂੰ ਆਤੰਕਵਾਦੀ ਕਿਹਾ ਜਾਂਦਾ। ਕਿਉਂ ਕਰਦੇ ਨੇ ਸਾਡੇ ਨਾਲ ਇਦਾਂ ਦਾ ਵਿਤਕਰਾ? ਬੀਜੇਪੀ ਨਾਲ ਤਾਂ ਹੈਗਾ ਉਹਨਾਂ ਨੂੰ ਇਸ ਗੱਲ ਦਾ ਗੁੱਸਾ, Bhagwant Maan ਨਾਲ ਉਹਨਾਂ ਨੂੰ ਇਸ ਗੱਲ ਦਾ ਗੁੱਸਾ ਵਾ ਕਿ ਤੈਨੂੰ ਅਸੀਂ ਐਡਾ ਵੱਡਾ ਫਤਵਾ ਦਿੱਤਾ, ਤੇਰੇ 92 ਅਸੀਂ ਐਮਐਲਏ ਬਣਾ ਕੇ ਬਣਾਇਆ ਭੇਜੇ ਵਿਧਾਨ ਸਭਾ 'ਚ ਤੇ 8 ਰਾਜ ਸਭਾ ਦੇ ਤੈਨੂੰ ਮੈਂਬਰ ਦਿੱਤੇ, ਪਰ ਤੁਸੀਂ ਕਿਸੇ ਗੱਲ ਤੋਂ ਉੱਤੇ ਬੋਲੇ ਹੀ ਨਹੀਂ ਗਏ। ਤੁਸੀਂ ਉਲਟਾ ਸਗੋਂ ਪੰਜਾਬ ਦੇ ਖਿਲਾਫ ਫੈਸਲੇ ਲਏ ਨੇ। ਦੇਖੋ, ਜੋ ਦੋ ਗੱਲਾਂ ਦੇ ਉੱਤੇ ਪੰਜਾਬ 'ਚ ਬੀਜੇਪੀ ਦਾ ਤੇ Aam Aadmi Party ਦਾ ਜੁਆਇੰਟ ਆਪਰੇਸ਼ਨ ਆ, ਜਿਹੜਾ ਕਿਸਾਨਾਂ ਨੂੰ ਕੁੱਟਿਆ ਗਿਆ ਨਾ ਸ਼ੰਭੂ ਦੇ ਉੱਤੇ, ਇਹ ਉਹ ਸਾਡੀ ਧਰਤੀ ਦੇ ਅੰਦਰ ਆਣ ਕੇ ਕੁੱਟਿਆ ਉਹਨਾਂ ਨੇ। ਉਹਨਾਂ ਦੇ ਜਿਹੜੇ ਹਰਿਆਣਾ ਪੁਲਿਸ ਦੇ ਬੈਰੀਕੇਡ ਨੇ, ਉਹ ਘੱਗਰ ਦਰਿਆ ਦੇ ਪੁਲ ਦੇ ਉੱਤੇ ਲੱਗੇ ਹੋਏ ਨੇ, ਉਹ ਸਾਡੀ ਟੈਰੀਟਰੀ ਆ, ਤੇ Bhagwant Maan ਨੇ ਕੋਈ ਐਕਸ਼ਨ ਨਹੀਂ ਲਿਆ ਹਰਿਆਣਾ ਪੁਲਿਸ ਦੇ ਖਿਲਾਫ। That means ਕਿ ਬੀਜੇਪੀ ਔਰ Aam Aadmi Party ਦਾ ਜੁਆਇੰਟ ਆਪਰੇਸ਼ਨ ਸੀਗਾ। ਦੂਸਰਾ ਉਹਨਾਂ ਦਾ ਜੁਆਇੰਟ ਆਪਰੇਸ਼ਨ ਸੀਗਾ ਜਿਹੜਾ ਐਨਐਸਏ ਲੱਗੀ ਆ ਭਾਈ ਅੰਮ੍ਰਿਤਪਾਲ ਸਿੰਘ ਤੇ, ਉਹ ਆਪਾਂ ਨੂੰ ਸਭ ਨੂੰ ਪਤਾ ਵਾ ਕਿ ਕੇਂਦਰ ਵੱਲੋਂ ਪ੍ਰੈਸ਼ਰ ਪਿਆ ਵਾ ਤੇ Bhagwant Maan ਨੇ ਉਹਨਾਂ ਨੂੰ ਚੱਕ ਕੇ ਐਨਐਸਏ ਲਾ ਕੇ ਉੱਥੇ ਡਿਬਰੂਗੜ੍ਹ ਭੇਜਤਾ। ਇੱਕ ਸਾਲ ਤੋਂ ਬਾਅਦ ਉਹਦੀ ਐਕਸਟੈਂਸ਼ਨ ਫੇਰ ਕਰਤੀ। ਇਸ ਗੱਲ ਦਾ ਵੀ ਲੋਕਾਂ ਦੇ ਮਨ 'ਚ ਬਹੁਤ ਜ਼ਿਆਦਾ ਗੁੱਸਾ ਵਾ, because ਦੇ ਫੀਲ ਕਿ ਇਹ ਸਿੱਖ ਚੀਫ ਮਿਨਿਸਟਰ ਸੀ, ਇਹ ਪੰਜਾਬ ਦਾ ਚੀਫ ਮਿਨਿਸਟਰ ਸੀ, ਇਹਨੂੰ ਅੜਨਾ ਚਾਹੀਦਾ ਸੀ। ਹਾਂ, ਜੇ ਉਹਨਾਂ ਨੇ ਕੋਈ ਕਸੂਰ ਕੀਤਾ, ਤੁਸੀਂ ਉਹਨਾਂ ਨੂੰ ਅੰਮ੍ਰਿਤਸਰ ਦੀ ਜੇਲ੍ਹ 'ਚ ਰੱਖੋ, ਉਹਨਾਂ ਨੂੰ ਘੱਟੋ ਘੱਟ ਉਹਦੇ ਮਾਂ ਪਿਓ ਮਿਲ ਤਾਂ ਸਕਣ ਨਾ। ਸੋ ਇਦਾਂ ਇਸ ਕਰ ਦੂਜਾ ਲੋਕਾਂ ਨੂੰ ਗੁੱਸਾ ਕਿ ਇਹਨਾਂ ਨੇ ਲੋਕਾਂ ਨੂੰ ਨਾ, ਮਤਲਬ ਪੰਜਾਬੀ 'ਚ ਕਹਿੰਦੇ ਹੁੰਦੇ, ਫੁੱਦੂ ਬਣਾਇਆ ਵਾ, don't mind my word, ਕਿ ਪੰਜਾਬ ਲੋਕਾਂ ਨੂੰ ਕਿਹਾ ਜੀ ਅਸੀਂ ਤਾਂ ਸਾਦੇ ਜਿਹੇ ਬੰਦੇ ਆ, ਜਿਸ ਤਰ੍ਹਾਂ ਅਸੀਂ ਤਾਂ ਸਿਕਿਉਰਿਟੀ ਨਹੀਂ ਲਵਾਂਗੇ ਜੀ, ਫਲਾਨਾ ਨਹੀਂ ਕਰਾਂਗੇ। ਮਤਲਬ ਹੁਣ ਲਾਮ ਲਸ਼ਕਰ ਇਹਦਾ ਕੈਪਟਨ ਅਮਰਿੰਦਰ ਸਿੰਘ ਨਾਲੋਂ ਕਈ ਗੁਣਾ ਜ਼ਿਆਦਾ ਵਾ।
ਹਜ਼ਾਰ ਗਨਮੈਨ, ਪਤਾ ਨਹੀਂ ਕਿੰਨੀਆਂ ਗੱਡੀਆਂ ਉਹ ਜਿਹੜੀਆਂ ਲੈਕਸਸ, ਟੋਯੋਟਾ, ਬੁਲਟ ਪ੍ਰੂਫ, ਸਾਰਾ ਟੱਬਰ ਹੀ ਚੜੀ ਫਿਰਦਾ, ਸਾਰਾ ਸਾਰਾ ਟੱਬਰ ਸੋਨੇ ਨਾਲ ਲੱਦਿਆ ਹੋਇਆ ਵਾ। ਕੇਜਰੀਵਾਲ ਸਾਹਿਬ 50-50 ਕਰੋੜ ਦੇ ਮਕਾਨ 'ਚ ਰਹਿੰਦੇ ਨੇ, 2-2 ਕਰੋੜ ਦੇ ਇਟਾਲੀਅਨ ਮਾਰਬਲ ਵਾਲੇ ਬਾਥਰੂਮ 'ਚ ਨਹਾਉਂਦੇ ਨੇ। ਤੋ ਇਸ ਕਰਕੇ ਲੋਕਾਂ ਨੂੰ ਗੁੱਸਾ ਹੋਇਆ ਵੀ ਇਹਦੇ ਨਾਲੋਂ ਚੰਗਾ ਤਾਂ ਤੁਸੀਂ ਪਹਿਲਾਂ ਕਹਿ ਦਿੰਦੇ ਸਾਨੂੰ ਕਿ ਅਸੀਂ ਆਮ ਊਮ ਨਹੀਂ ਗੇ, ਅਸੀਂ ਖਾਸ। ਮੈਂ ਤਾਂ ਪਿੰਡਾਂ 'ਚ ਕਹਿ ਰਿਹਾ ਕਿ ਇਹਨਾਂ ਦਾ ਨਾਮ ਬਦਲ ਕੇ ਹੁਣ Aam Aadmi Party ਨਹੀਂ, ਇਹ ਹੁਣ ਖਾਸ ਆਦਮੀ ਪਾਰਟੀ ਹੈ। ਔਰ ਜਿਹੜਾ ਬਦਲਾਵ ਦਾ ਨਾਰਾ ਸੀਗਾ, ਉਹ ਵੀ ਇਹਨਾਂ ਦਾ ਝੂਠਾ, ਇਹ ਆਪ ਹੀ ਬਦਲੇ ਨੇ, ਬਦਲਾਵ ਨਹੀਂ ਹੋਇਆ। ਇਹਨਾਂ ਗੱਲਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਰੋਸ ਹੈ ਔਰ ਜਿਹੜਾ 2 ਸਾਲਾਂ ਵਿੱਚ ਕੋਈ ਕੰਮ ਨਹੀਂ ਹੋਇਆ ਪੰਜਾਬ 'ਚ।
ਮੈਂ ਇਸੇ ਤੇ ਆਉਣ ਲੱਗਿਆ ਸੀ ਕਿ ਤੁਸੀਂ 2 ਸਾਲਾਂ ਦੀ ਗੱਲ ਕੀਤੀ ਆ, 8 ਸਾਲ Bhagwant Maan ਇਸ ਲੋਕ ਸਭਾ ਹਲਕੇ ਤੋਂ ਐਮਪੀ ਰਹਿੰਦੇ ਆ, 2 ਸਾਲ ਉਹਨਾਂ ਨੂੰ ਮੁੱਖ ਮੰਤਰੀ ਬਣਿਆ ਨੂੰ ਹੋ ਗਿਆ। ਉਹਨਾਂ ਦੇ ਆਪਣੇ ਹੋਮ ਜ਼ਿਲ੍ਹੇ ਦੇ ਵਿੱਚ, ਸੰਗਰੂਰ ਦੇ ਵਿੱਚ ਤੁਹਾਨੂੰ ਪੂਰਾ ਘੁੰਮ ਕੇ ਕੀ ਲੱਗਿਆ ਕਿ ਵਾਕਈ ਕੋਈ ਕੰਮ ਕੁਮ ਹੋਇਆ?
ਮੈਂ ਕਹਿੰਦਾ ਕੁਝ ਵੀ ਨਹੀਂ ਹੋਇਆ ਯਾਰੋ। ਆਹ ਦਿੜਬਾ ਹਲਕਾ, ਤੁਸੀਂ ਜਿਹੜੇ ਮਰਜ਼ੀ ਪਾਸੇ ਚੱਲ ਜਾਓ, ਸੜਕਾਂ ਟੁੱਟੀਆਂ। ਵਿੱਤ ਮੰਤਰੀ ਦਾ ਹਲਕਾ, ਇਹਦਾ ਹਸਪੀਟਲ ਦਿਖਾਇਆ ਲਾਈਵ। ਇੱਕ ਇਹਦਾ ਭਗਵੰਤ ਦਾ ਅੱਜ ਇੱਕ ਮੈਂ ਜਲੂਸ ਕੱਢਿਆ, ਇਹਦਾ ਝੂਠ ਫੜਿਆ। ਇੱਕ ਬਗਰੌਲ ਪਿੰਡ ਆ, ਉਹ ਬਗਰੌਲ ਪਿੰਡ ਵਿੱਚ ਨਾ ਇਹ ਐਮਪੀ ਸੀਐਮ ਬਣਨ ਤੋਂ ਪਹਿਲਾਂ ਇਹਨੇ ਗੱਪ ਮਾਰੀ, ਜਗਬਾਣੀ ਕੋ ਸੱਤ ਪ੍ਰੋਗਰਾਮ ਵਿੱਚ ਗੱਪ ਮਾਰੀ ਕਿ ਇੱਕ ਮੈਂ ਗਿਆ ਜੀ ਦਿੜਬੇ ਹਲਕੇ 'ਚ, ਉੱਥੇ ਬਗਰੌਲ ਪਿੰਡ ਸੀ, ਉੱਥੇ ਇੱਕ ਡਰੇਨ ਸੀ, ਉਹਦੇ ਉੱਤੇ ਪੁਲ ਬਣਾਉਣਾ ਸੀ। ਲੋਕਾਂ ਨੇ ਕਿਹਾ ਜੀ ਪੁਲ ਬਣਾ ਕੇ ਦਿਓ। ਮੈਂ ਸੋਚਿਆ ਡੀਸੀ ਨੂੰ ਪੁੱਛਾਂ। ਡੀਸੀ ਨੂੰ ਮੈਂ ਕਿਹਾ, ਡੀਸੀ ਨੇ ਕਿਹਾ ਸਾਡਾ ਐਸਟੀਮੇਟ ਲਾਇਆ, ਇਹ ਪੁਲ ਬਣੂਗਾ 1 ਕਰੋੜ 8 ਲੱਖ ਚ। ਇੱਕ ਮੇਰਾ ਯਾਰ ਸੀ ਇੰਜੀਨੀਅਰ, ਮੈਂ ਉਹਨੂੰ ਪੁੱਛਿਆ, ਉਹ ਕਹਿੰਦਾ, ਮੈਂ ਉਹਨੂੰ ਪੁੱਛਿਆ ਕਿੰਨੇ ਦਾ ਪੁਲ ਬਣਾ ਦੇਗਾ? ਉਹ ਕਹਿੰਦਾ 6 ਲੱਖ ਰੁਪਏ। ਮੈਂ 6 ਲੱਖ ਚ ਪੁਲ ਬਣਾਤਾ। ਉਹ ਲੋਕੀ, ਮੈਂ ਜਦੋਂ ਪਿੰਡ ਮੀਟਿੰਗ ਸੀ, ਉਹ ਕਹਿੰਦੇ ਜੀ ਸਾਡੀ ਮੀਟਿੰਗ ਰਹਿਣ ਦਿਓ, ਆਪਾਂ ਬਗਰੌਲ ਦੇ ਪੁਲ ਤੇ ਚੱਲਦੇ, ਜਿਹੜਾ Bhagwant Maan ਦਾ ਝੂਠਾ ਪੁਲ ਆ। ਉੱਥੇ ਅਕਾਲੀਆਂ ਦਾ ਸਰਪੰਚ ਆ ਗਿਆ ਤਾਰੀ, ਉਹ ਕਹਿੰਦਾ ਜੀ ਆਹ ਜਿਹੜਾ ਪਾਈਪ ਆਇਆ, ਐਡਾ ਕੁ ਪਾਈਪ ਆਇਆ ਉਹਦੇ ਐਡਾ ਕੁ। ਬਸ ਉਹ ਜਿਹੜਾ ਡਰੇਨ ਹੈ, ਉਹਦੇ ਚ ਪਾਈਪ ਪਾਣੀ ਪੰਗਣ ਲਾਉਣਾ ਨਾ ਤੇ ਉੱਤੋਂ ਲੰਘਣ ਵਾਸਤੇ, ਉਹ ਕਹਿੰਦਾ ਜੀ ਮੈਂ ਪਾਇਆ ਇਹ। ਉਹ ਕੋਈ ਇਹਦਾ ਇੰਜੀਨੀਅਰ ਨਹੀਂ ਸੀ, ਕੋਈ ਉੱਥੇ ਪੁਲ ਨਹੀਂ ਸੀ। ਦੇਖੋ ਇੱਕ ਚੀਫ ਮਿਨਿਸਟਰ ਨੇ ਕਿੱਡਾ, ਫਿਰ ਪੰਜਾਬੀ ਦਾ ਵਰਡ, ਕਿੱਡਾ ਫੁੱਦੂ ਬਣਾਇਆ ਲੋਕਾਂ ਨੂੰ ਕਿ ਝੂਠ ਮਾਰ ਮਾਰ ਕੇ ਲੰਘ ਗਿਆ। ਸਾਡੇ ਮਸਤੂਆਣਾ ਸਾਹਿਬ ਜਿਹੜਾ ਹੈਗਾ, ਉਹਦੇ ਬਾਹਰ ਇੱਕ ਮੈਡੀਕਲ ਕਾਲਜ ਦਾ ਨੀਂਹ ਪੱਥਰ ਖੜਾ, ਮੈਡੀਕਲ ਕਾਲਜ ਦਾ ਨਹੀਂ ਬਣਾ ਸਕੇ। ਕੋਈ ਵੀ ਕੰਮ ਜਿਹੜਾ ਨਾ ਲੈ ਮੀਤ ਹੇਅਰ ਨੂੰ, ਭਗਵੰਤ ਨੂੰ ਕਹੋ ਸਾਨੂੰ ਪੰਜ ਕੰਮ ਗਿਣਾ ਦਿਓ ਕੋਈ ਪੰਜ ਹੀ। ਉਹਨਾਂ ਕਹ ਬਰਨਾਲੇ ਦੇ ਗਿਣਾ ਦੇ ਤੇ ਤੂੰ ਪੰਜ ਕੰਮ ਮੈਨੂੰ ਗਿਣਾ ਦੇ ਧੂਰੀ ਦੇ। ਧੂਰੀ ਦੀ ਸ਼ੂਗਰ ਮਿਲ ਬੰਦ ਹੋ ਗਈ ਇਹਨਾਂ ਦੇ ਰਾਜ 'ਚ। 13-14 ਕਰੋੜ ਰੁਪਇਆ ਕਿਸਾਨਾਂ ਦਾ ਅਦਾਇਗੀ ਬਕਾਇਆ ਵਾ। ਸੋ ਮੈਂ ਸਾਰਾ ਘੁੰਮਣ ਤੋਂ ਬਾਅਦ ਚੰਗੀ ਤਰ੍ਹਾਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਇਹਨਾਂ ਨੇ ਪਿੰਡਾਂ ਦੇ ਵਿੱਚ ਕੁਝ ਨਹੀਂ ਕਰਾਇਆ, ਨਥਿੰਗ। ਸਿਰਫ ਚੁਟਕਲੇ, ਗੀਤ, ਗਾਣੇ, ਅਯਾਸ਼ੀ, ਦਾਰੂ ਪੀ ਲਈ ਤੇ ਇੱਧਰ ਚੜ ਗਏ, ਦਾਰੂ ਪੀ ਲਈ ਉੱਧਰ ਚੜ ਗਏ, that's it.
Dhuri ਦੀ ਤੁਸੀਂ ਗੱਲ ਕੀਤੀ, ਧੂਰੀ ਦਾ ਗੋਲਡੀ ਜਿਹੜਾ ਉਹ ਛੱਡ ਕੇ ਚਲਿਆ ਗਿਆ, ਉੱਥੇ ਫਿਰ ਹੁਣ ਕਿਵੇਂ ਰਿਸਪੌਂਸ ਆ ਤੁਹਾਨੂੰ ਲੋਕਾਂ ਦਾ?
ਉੱਥੇ ਦਾ ਸਾਡਾ ਉਹ ਕੀ ਕਹਿੰਦੇ ਹੁੰਦੇ ਆ ਕਿ ਕੁੱਬੇ ਤੇ ਲੱਤ ਵੱਜੀ ਤੇ ਰਾਸ ਆਈ, ਉਹ ਸਾਡੇ ਰਾਸ ਆ ਗਈ ਆ।
ਉਹ ਕਿਵੇਂ?
ਉਹ ਲੈ ਇਹਦੇ ਜਾਣ ਨਾਲ ਸਾਡਾ ਧੂਰੀ ਬਚ ਗਿਆ ਵਾ। ਇਹਦੀ ਇੰਨੀ ਮੁਖਾਲਫਤ ਸੀਗੀ, ਤੁਸੀਂ ਦੇਖੋ Bhagwant Maan ਨੂੰ ਲੈ ਤਾਂ ਗਏ, ਹੁਣ ਉਹ ਲਾਇਬਿਲਟੀ ਬਣ ਗਿਆ ਉਹਨਾਂ ਲਈ। ਮੀਤ ਹੇਅਰ ਉਹਨੂੰ ਇੱਕ ਦਿਨ ਵੀ ਦਿਖਾ ਦਿਓ ਮੈਨੂੰ ਕਿੱਥੇ ਨਾਲ ਕੈਂਪੇਨ 'ਚ। ਕਾਗਜ਼ ਭਰਾਉਣ ਗਿਆ, ਉਹਨੂੰ ਨਾਲ ਨਹੀਂ ਲੈ ਕੇ ਗਿਆ।
ਉਹਨੂੰ ਨਾਲ ਹੀ ਨਹੀਂ ਰੱਖਦੇ। ਔਰ ਕਈ ਵਾਰੀ ਕਹਿੰਦੇ, ਅੰਗਰੇਜ਼ੀ ਦਾ ਵਰਡ ਹੈ ਗੁੱਡ ਰਿਡੈਂਸ। ਹੁਣ ਸਾਡਾ ਧੂਰੀ ਜਿਹੜਾ ਉਹ ਪੂਰੀ ਚੜ੍ਹਤ ਵਿੱਚ ਹੈ। ਸਾਡੇ ਜਿਹੜੇ ਵਰਕਰ ਨੇ ਇੰਨੇ ਖੁਸ਼ ਹੋ ਕੇ ਕੰਮ ਕਰ ਰਹੇ ਨੇ। ਧੂਰੀ ਵਿੱਚ ਦੋ ਇਕੱਠ ਮੇਰੇ ਹੋਏ ਨੇ, ਪ੍ਰਿੰਸ ਵਿਲਾ ਤੁਸੀਂ ਜਾ ਕੇ ਦੇਖ ਸਕਦੇ ਵੈਨਿਊ, ਘੱਟੋ ਘੱਟ ਨਹੀਂ ਤਾਂ 3-3 ਹਜ਼ਾਰ ਦੇ ਇਕੱਠ ਹੋਏ ਮੇਰੇ।
ਅੱਛਾ।
ਹਾਂ, 3-3 ਹਜ਼ਾਰ ਦੇ। ਸ਼ਾਇਦ ਪੰਜਾਬ ਦੇ ਵਿੱਚ ਇਹਨਾਂ ਦਿਨਾਂ 'ਚ ਹਲੇ ਕੋਈ ਏਡਾ ਵੱਡਾ ਇਕੱਠ ਨਹੀਂ ਹੋਇਆ ਹੋਣਾ ਜਿੱਡੇ ਇਕੱਠ ਉੱਥੇ ਹੋਏ ਨੇ। ਸੋ ਅੱਛਾ, ਦੂਜਾ ਹੈਗਾ ਕਿ ਉੱਦਾਂ ਕਹੀ ਜਾਂਦਾ ਕਾਂਗਰਸੀ ਬੜੇ ਮਾੜੇ ਆ, ਫਿਰ ਗੋਲਡੀ ਨੂੰ ਕਿਉਂ ਲਿਆ? ਜਿੱਦਣ ਇਹਨੇ ਗੋਲਡੀ ਲਿਆ ਨਾ, ਮੈਂ ਉਦੋਂ ਸਮਝ ਗਿਆ ਕਿ ਅੰਦਰੋਂ ਖੜਕ ਗਿਆ ਇਹ। ਨਹੀਂ, ਜੇ ਬੰਦਾ ਇੰਨਾ ਕੌਨਫੀਡੈਂਸ ਚ ਆਪਣੇ ਵਿਰੋਧੀ ਨੂੰ ਲਊਗਾ, it is like ਜਿੱਦਾਂ ਕਿ ਮੈਂ ਇੰਨਾ ਕੁ ਕਮਜ਼ੋਰ ਹੋ ਜਾ ਕਿ ਮੈਂ ਬੀਬੀ ਜਗੀਰ ਕੌਰ ਦੀ ਮਦਦ ਵੀ ਮੰਗਾ।
ਬਿਲਕੁਲ।
ਆਹ ਨੌਬਤ ਆ ਗਈ ਇਹਦੀ ਹੈ।
ਬਿਲਕੁਲ। ਇੱਕ ਕਹਿੰਦੇ ਸਰਕਾਰ ਜਿਹੜੀ ਆ ਉਹ ਨਹਿਰੀ ਪਟਵਾਰੀਆਂ ਤੇ ਬੜਾ ਪ੍ਰੈਸ਼ਰ ਪਾ ਰਹੀ ਹੈ ਕਿ ਜਿਹੜੇ ਪਾਣੀ ਦੇ ਜਿਹੜੇ ਇਰੀਗੇਸ਼ਨ ਡਿਪਾਰਟਮੈਂਟ ਦੇ ਉਹਨਾਂ ਦੇ ਤੇ ਪਾਣੀ ਦੀ ਜਿਹੜੀ ਉਹ ਕਹਿੰਦੀ ਪੂਰੀ ਦਿਖਾਓ, ਕਹਿੰਦੇ 100% ਦੀ 100% ਦਿਖਾਓ। ਇਹ ਇੰਨਾ ਪ੍ਰੈਸ਼ਰ ਕਿਉਂ ਪਾਇਆ ਜਾ ਰਿਹਾ ਇਹਦੇ? ਹਾਂ।
ਇਹ ਬੜਾ ਵੱਡਾ ਫਰਾਡ ਚੱਲ ਰਿਹਾ ਇੱਕ ਪੰਜਾਬ ਦੇ ਵਿੱਚ। ਇਹਦਾ ਜਵਾਬ Bhagwant Maan ਨੂੰ ਦੇਣਾ ਚਾਹੀਦਾ ਲੋਕਾਂ ਨੂੰ। ਇਹ ਕੀ ਕਰ ਰਹੇ ਨੇ? ਇਹਨਾਂ ਨੇ ਕ੍ਰਿਸ਼ਨ ਕੁਮਾਰ ਜਿਹੜਾ ਅਫਸਰ ਆ, ਨਾਨ ਪੰਜਾਬੀ ਤਾਂ ਹੈ ਹੀ ਆ, ਪਤਾ ਨਹੀਂ ਕਿਉਂ ਕਰ ਰਿਹਾ, ਕਿਹਦੇ ਕਹਿਣ ਤੇ ਕਰ ਰਿਹਾ। ਨਾਰਮਲ ਕੋਰਸ ਵਿੱਚ ਕੀ ਆ ਕਿ ਨਹਿਰੀ ਪਾਣੀ ਜਿਹੜਾ ਖੇਤੀ ਵਾਸਤੇ ਇਸਤੇਮਾਲ ਹੋ ਰਿਹਾ ਉਹ 21% ਆ।
21%।
ਹਾਂਜੀ, 21%।
ਅੱਛਾ।
ਹੁਣ ਪਟਵਾਰੀਆਂ ਨੂੰ ਇਹ ਜ਼ੋਰ ਪਾ ਰਹੇ ਨੇ ਕਿ 100% ਦਿਖਾਓ ਕਿ ਸਾਰਾ ਨਹਿਰਾਂ ਦਾ ਪਾਣੀ 100% ਖੇਤਾਂ ਤੱਕ ਇਸਤੇਮਾਲ ਹੋ ਰਿਹਾ ਵਾ।
79% ਜ਼ਿਆਦਾ।
ਹਾਂ, ਹੁਣ 18 ਝੂਠ ਬੁਲਵਾ ਰਹੇ ਨੇ, 79%। ਔਰ ਪਟਵਾਰੀਆਂ ਨੇ ਦਿੱਤਾ ਜਵਾਬ। ਉਹਨਾਂ ਦਾ ਜਿਹੜਾ ਪ੍ਰਧਾਨ ਹੈ ਜਸਕਰਨ ਸਿੰਘ ਬੁੱਟਰ, ਗੈਰੀ ਬੁੱਟਰ, ਉਹਨੂੰ ਸਸਪੈਂਡ ਕਰਤਾ ਇਹਨਾਂ ਨੇ। ਇਹਨਾਂ ਕਈ ਪਟਵਾਰੀ ਸਸਪੈਂਡ ਕੀਤੇ ਨੇ।
ਅੱਛਾ।
ਉਹਨਾਂ ਨੇ ਵਿਰੋਧ ਕੀਤਾ। ਉਹਨਾਂ ਦਾ ਵਿਰੋਧ ਕਰਨ ਦਾ ਬੜਾ ਅੱਛਾ ਤਰੀਕਾ। ਉਹ ਕਹਿੰਦੇ ਜੀ ਕਿ ਕੱਲ ਨੂੰ ਜਦੋਂ ਕੇਸ ਸਾਡਾ ਸੁਪਰੀਮ ਕੋਰਟ SYL ਦਾ ਸੁਣਿਆ ਜਾਊਗਾ, ਹਰਿਆਣਾ ਤਾਂ ਦਿੱਲੀ ਕਹਿਣਗੇ, ਉਹ ਕਹਿਣਗੇ ਜੀ ਤਾਂ ਇਹਨਾਂ ਨੂੰ ਤਾਂ ਲੋੜ ਹੀ ਨਹੀਂ ਪਾਣੀ ਦੀ, ਇਹ ਤਾਂ 100% ਇਹਨਾਂ ਨਹਿਰੀ ਪਾਣੀ 100% ਫਸਲਾਂ ਨੂੰ ਇਰੀਗੇਟ ਕਰ ਰਿਹਾ ਵਾ, ਉਹ ਇਹਨਾਂ ਨੂੰ ਪਾਣੀ ਦੀ ਤਾਂ ਇਸਤੇਮਾਲ, ਤੁਸੀਂ ਸਾਡੀ SYL ਨਹਿਰ ਬਣਾਓ ਤੇ ਅਸੀਂ ਪਾਣੀ ਪੰਜਾਬ ਦਾ ਲੈ ਕੇ ਜਾਣਾ ਵਾ।
ਲੋੜ ਨਹੀਂ। ਹੂੰ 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 ਹੂੰ
ਇਸ ਦਾ ਇਫੈਕਟ ਇਹ ਹੋਵੇਗਾ ਮੇਰੇ ਲਈ। ਸੋ ਇਸ ਕਰਕੇ ਇਹ Bhagwant Maan ਨੂੰ ਕਲੈਰੀਫਾਈ ਕਰਨਾ ਚਾਹੀਦਾ। ਉਹ 326 ਕਰੋੜ ਰੁਪਏ ਦਾ ਇਹਨਾਂ ਨੇ ਪਾਣੀ ਦਾ ਮਾਮਲਾ ਵੀ ਲਾਤਾ।
ਇੱਕ
ਉਹ ਬੜਾ ਇੱਕ ਡੇਂਜਰਸ ਸਟੈਪ। ਕਿਸੇ ਅਕਾਲੀ ਸਰਕਾਰ ਨੇ, ਕਿਸੇ ਕਾਂਗਰਸ ਸਰਕਾਰ ਨੇ ਅੱਜ ਤਾਈਂ ਕਦੀ ਇਹ ਨਹਿਰੀ ਪਾਣੀ ਤੇ ਉੱਤੇ ਮਾਮਲਾ ਨਹੀਂ ਸੀ ਲਾਇਆ, ਇਹਨਾਂ ਨੇ ਉਹ ਵੀ ਲਾ ਕੱਢਿਆ ਵਾ। ਆ ਇਦਾਂ ਦੀਆਂ ਪੁੱਠੀਆਂ ਗੱਲਾਂ 'ਚ ਬਦਲਾਵ ਜ਼ਰੂਰ ਕੀਤਾ ਵਾ।
ਇੱਕ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਤੁਹਾਡੇ ਲਈ ਸਪੋਰਟ ਕਰਨ ਇੱਥੇ ਆਏ, ਸਿਮਰਨਜੀਤ ਮਾਨ ਉਹਨਾਂ ਨਾਲ ਨਾਰਾਜ਼ ਹੋ ਗਏ, ਕਹਿੰਦੇ ਕਿ ਸਿੱਧੂ ਮੂਸੇਵਾਲੇ ਦੇ ਪਿੱਛੇ ਆਵਾਜ਼ ਕਹਿੰਦੇ ਮੈਂ ਚੱਕੀ ਤੇ ਉਹਨਾਂ ਨੇ ਮਦਦ ਮੇਰੀ ਕੀਤੀ ਸੀ, ਤੇ ਸਿੱਧੂ ਮੂਸੇਵਾਲੇ ਦਾ ਬਾਪੂ ਕਹਿੰਦੇ ਜੀ ਖਹਿਰਾ ਸਾਹਿਬ ਦੀ ਸਪੋਰਟ ਕਰਨ ਆ ਗਏ। ਗਲਤ ਕਹਿੰਦੇ।
ਨਹੀਂ, ਖੈਰੇ ਨੇ ਆਵਾਜ਼ ਨਹੀਂ ਚੱਕੀ ਕਿ ਮੈਂ ਉਹਨਾਂ ਦਾ ਮਦਦਗਾਰ ਨਹੀਂ। ਸਿੱਧੂ ਮੂਸੇਵਾਲੇ ਦਾ ਪੁੱਤਰ ਕਾਂਗਰਸ ਦੇ ਟਿਕਟ ਤੇ ਲੜਿਆ, ਸਮਝ ਗਏ ਨਾ? ਔਰ ਇਸ ਕਰਕੇ ਉਹਨਾਂ ਦੇ ਖਿਲਾਫ ਗਿਲਾ ਨਹੀਂ ਕਰਨਾ ਚਾਹੀਦਾ। ਇਹ ਕਹਿਣਾ ਕਿ ਜੋ ਫਲਾਨੀ ਪਾਰਟੀ ਦੇ ਨਾਲ ਹੈ ਜਿਨ੍ਹਾਂ ਨੇ ਹਮਲਾ ਕੀਤਾ, ਐਂ ਤਾਂ ਮੈਂ ਅੱਜ ਮਾਨ ਸਾਹਿਬ ਨੂੰ ਪੁੱਛਾਂ ਜਾਂ ਤੁਸੀਂ ਪੁੱਛੋ ਉਹਨਾਂ ਨੂੰ, ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਰਾਸ਼ਟਰਪਤੀ ਦੀ ਵੋਟ ਜਿਹੜੀ ਉਹ ਬੀਜੇਪੀ ਨੂੰ ਪਾਈ ਹੈ।
ਅੱਛਾ।
ਤੇ ਫਿਰ ਉਹ ਪੰਜਾਬ ਵਿਰੋਧੀ ਪਾਰਟੀ ਨਹੀਂ ਗੀ? ਉਹਨਾਂ ਨੇ ਜੋ ਘਾਣ ਪੰਜਾਬ ਦਾ ਹੁਣ ਕੀਤਾ ਕਿਸਾਨਾਂ ਦਾ, ਔਰ ਜੋ ਘਾਣ ਉਹਨਾਂ ਨੇ ਗਾਂਹ ਕਰਨਾ ਵਾ ਅਗਰ ਉਹ ਬਣ ਗਏ, ਉਹ ਸਾਡਾ ਯੂਨੀਫਾਰਮ ਸਿਵਲ ਕੋਡ ਦਾ ਉਹਨਾਂ ਨੇ ਬਿੱਲ ਬਣਾਤਾ ਉੱਤਰਾਖੰਡ ਦੇ ਵਿੱਚ, ਉਹਨਾਂ ਨੇ ਸਾਰੇ ਤੁਹਾਡੇ ਆਨੰਦ ਕਾਰਜ ਵਗੈਰਾ ਦੇ ਅਧਿਕਾਰ ਖੋਹ ਲੈਣੇ ਨੇ। ਤਾਂ ਇਹ ਦੱਸਣ ਕਿ ਇਹਨਾਂ ਨੇ ਬੀਜੇਪੀ ਨੂੰ ਕਿਉਂ ਵੋਟ ਪਾਈ ਹੈ।
ਹੂੰ ਹੂੰ ਬਿਲਕੁਲ। ਤੇ ਇੱਕ ਸਿੱਧੂ ਮੂਸੇਵਾਲੇ ਦੇ ਫਾਦਰ ਦਾ ਜ਼ਿਕਰ ਕਰ ਰਹੇ ਸੀ ਕਿਸੇ ਚੈਟ ਦਾ ਕਿ ਕੋਈ ਚੈਟ ਆ ਜਿਹਦੇ ਵਿੱਚ ਕੋਈ ਬੰਦਾ ਜਿਹੜਾ ਕਹਿ ਰਿਹਾ ਕਿ ਤੁਸੀਂ ਲੀਕ ਕਰਦੇ ਹੋ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ, ਸੀਐਮ ਨਾਲ ਮੈਂ ਆਪੇ ਗੱਲ ਕਰ ਲੂੰਗਾ।
ਉਹ ਉਦੋਂ ਉਹਨਾਂ ਨੇ ਸਾਰੀਆਂ ਗੱਲਾਂ ਕੀਤੀਆਂ ਨੇ ਨਾ, ਇੱਕ ਡਿਟੇਲਸ ਤਾਂ ਉਹਨਾਂ ਨੂੰ ਜ਼ਿਆਦਾ ਪਤਾ, ਪਰ ਇੱਕ ਗੱਲ ਤਾਂ ਕਲੀਅਰ ਕੱਟ ਹੈ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਜਦੋਂ ਲੀਕ ਹੋਈ ਆ ਸੋਸ਼ਲ ਮੀਡੀਆ ਤੇ ਕਿ ਅਸੀਂ ਉਦੋਂ ਹੀ ਮਾਰਤਾ ਉਹਨਾਂ ਨੇ, ਔਰ ਮਾਰਨ ਵਾਲੇ ਇੰਜੋਏ ਕਰ ਰਹੇ ਨੇ, ਜੇਲ੍ਹਾਂ 'ਚ ਬੈਠੇ ਇੰਟਰਵਿਊਆਂ ਦੇ ਰਹੇ ਨੇ, ਉਹਨਾਂ ਦੇ ਖਿਲਾਫ ਤਾਂ ਕੋਈ ਐਕਸ਼ਨ ਨਹੀਂ ਹੋ ਰਿਹਾ।
ਹੂੰ ਹੂੰ ਹੂੰ
ਵਿਚਾਰੇ ਸੰਤਾਪ ਤਾਂ ਇਹ ਹੰਢਾ ਰਹੇ ਨੇ, ਨਾਲੇ ਨਾਲੇ ਮੁੰਡਾ ਮਰ ਗਿਆ, ਨਾਲੇ ਵਿਚਾਰੇ ਠੋਕਰਾਂ ਖਾਂਦੇ ਫਿਰਦੇ ਨੇ। ਇਸ ਕਰਕੇ ਹਰ ਪੰਜਾਬੀ ਦੀ ਉਹਨਾਂ ਦੇ ਨਾਲ ਹਮਦਰਦੀ ਹੈ।
ਹੁਣ ਮੁਕਾਬਲਾ ਕਿਹਦੇ ਨਾਲ ਲੱਗ ਰਿਹਾ?
ਮੈਨੂੰ ਲੱਗਦਾ ਸਾਡਾ ਮੁਕਾਬਲਾ ਕਿਤੇ ਕਿਤੇ ਤਾਂ ਸਿਮਰਨਜੀਤ ਸਿੰਘ ਮਾਨ ਨਾਲ ਹੈ ਤੇ ਕਿਤੇ ਕਿਤੇ ਝਾੜੂ ਨਾਲ ਹੈ, ਪਰ ਇੱਕ ਗੱਲ ਹੈ ਡੈਫੀਨਿਟਲੀ ਕਿ ਕਾਂਗਰਸ ਹਰ ਜਗ੍ਹਾ ਤੇ ਹਾਜ਼ਰ ਹੈ ਤੇ ਅਕਾਲੀ ਤੇ ਬੀਜੇਪੀ ਚੌਥੇ ਪੰਜਵੇਂ ਨੰਬਰ ਵਾਲੇ ਪਲੇਅਰ ਨੇ। That's what I feel.
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਕਿ ਤੁਹਾਨੂੰ ਵੋਟ ਕਿਉਂ ਕਰਨ?
ਮੇਰੀ ਅਪੀਲ ਤਾਂ ਲੋਕਾਂ ਨੂੰ ਇਹੀ ਹੈ ਕਿ ਮੈਂ ਸਾਰੀ ਜ਼ਿੰਦਗੀ ਸੰਘਰਸ਼ ਕੀਤਾ ਵਾ ਔਰ ਆਪਣੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਕੀਤਾ ਵਾ। ਮੈਂ ਇਹ ਨਹੀਂ ਦੇਖਿਆ ਕਿ ਕੌਣ ਸਿੱਖ ਹੈ, ਕੌਣ ਹਿੰਦੂ ਆ, ਕੌਣ ਮੁਸਲਮਾਨ ਹੈ। ਮੈਂ ਇਹ ਨਹੀਂ ਦੇਖਿਆ ਕਿ ਅਕਾਲੀ ਹੈ ਕਿ ਝਾੜੂ ਵਾਲਾ ਵਾ ਕਿ ਬੀਜੇਪੀ ਕਿ। ਸੋ ਇਸ ਕਰਕੇ ਮੈਂ ਹੁਣ ਇਹੀ ਉਮੀਦ ਕਰਦਾ ਸੰਗਰੂਰ ਦੇ ਲੋਕਾਂ ਤੋਂ ਕਿ ਉਹ ਮੈਨੂੰ ਵੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਵੋਟਾਂ ਪਾਉਣਗੇ ਤੇ ਮੈਂ ਉਹਨਾਂ ਦਾ ਭਰੋਸਾ ਨਹੀਂ ਤੋੜੂੰਗਾ, ਮੈਂ ਭਰੋਸਾ ਉਹਨਾਂ ਦਾ ਬਰਕਰਾਰ ਰੱਖੂੰਗਾ।
ਇੱਕ ਹੋਰ ਸਵਾਲ ਹੈ ਕਿ ਸਵਾਤੀ ਮਾਲੀਵਾਲ ਵਾਲਾ ਤੁਸੀਂ ਦੇਖਿਆ ਹੋਣਾ, ਇੱਕ ਪਾਸੇ Aam Aadmi Party ਕਹਿੰਦੀ ਹੈ ਕਿ ਅਸੀਂ ਲੋਕ ਔਰਤਾਂ ਦਾ ਬੜਾ ਸਤਿਕਾਰ ਕਰਦੇ ਹਾਂ, ਦੂਜੇ ਪਾਸੇ ਕੇਜਰੀਵਾਲ ਦਾ ਪੀਏ ਇੱਕ ਔਰਤ ਨੂੰ, ਇੱਕ ਔਰਤ ਵੀ ਉਹ ਜਿਹੜੀ ਮਹਿਲਾ ਕਮਿਸ਼ਨ ਦੀ ਸਾਬਕਾ ਚੇਅਰਪਰਸਨ ਔਰ Aam Aadmi Party ਦੀ ਰਾਜ ਸਭਾ ਮੈਂਬਰ।
ਮੇਰਾ ਖਿਆਲ ਕੇਜਰੀਵਾਲ ਨੇ ਪੀਏ ਕੱਢਿਆ ਤਾਂ ਨਹੀਂ ਹੋਣਾ, ਇਹਨਾਂ ਨੇ ਕਟਾਰੂ ਚੱਕ ਵੀ ਨਹੀਂ ਕੱਢਿਆ, ਇਹ ਬੜੇ ਢੀਠ ਬੰਦੇ ਨੇ, ਇਹਨਾਂ ਨੂੰ ਪੀਏ ਕੱਢ ਦੇਣਾ ਚਾਹੀਦਾ ਸੀਗਾ। ਮਤਲਬ ਚੀਫ ਮਿਨਿਸਟਰ ਦੇ ਘਰ ਇੱਕ ਔਰਤ ਨੂੰ ਕੁੱਟਿਆ ਗਿਆ, ਇਹਨਾਂ ਦੀ ਰਾਜ ਸਭਾ ਮੈਂਬਰ, ਕੇਜਰੀਵਾਲ ਤੇ ਵੀ ਪਰਚਾ ਹੋਣਾ ਚਾਹੀਦਾ। ਇਦਾਂ ਦੇ ਬਦਮਾਸ਼ਾਂ ਨੂੰ ਆਪਣੇ ਨਾਲ ਰੱਖਿਆ ਹੋਇਆ ਔਰ ਇੱਥੇ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਆਣ ਕੇ। ਐਕਚੁਅਲੀ ਕੀ ਸੁਖਵਿੰਦਰ, ਇਹ ਬੇਸਿਕਲੀ ਟੋਟਲੀ ਫਰਾਡ ਬੰਦੇ ਸੀਗੇ, ਦਾਅ ਲੱਗਣਾ ਸੀ ਲੱਗ ਗਿਆ ਵਾ, ਲੋਕੀ ਲਾਹ ਦੇਣਗੇ ਛੇਤੀ ਪੱਕਾ।
ਕਟਾਰੂ ਚੱਕ ਤੋਂ ਚੇਤਾ ਆ ਗਿਆ, ਕਟਾਰੂ ਚੱਕ ਨੂੰ ਤਾਂ ਇਹਨਾਂ ਨੇ ਸਟਾਰ ਪ੍ਰਚਾਰਕ ਬਣਾ ਲਿਆ, ਦੂਜੇ ਪਾਸੇ ਉਹ ਬਲਕਾਰ ਸਿੰਘ ਦੀ ਅਸ਼ਲੀਲ ਵੀਡੀਓ ਹੈ, ਉਹਨੂੰ ਵੀ ਸਟਾਰ ਪ੍ਰਚਾਰਕ ਬਣਾ ਲਿਆ, ਤੀਜੇ ਪਾਸੇ ਸਰਬਜੀਤ ਕੌਰ ਮਾਣੂਕੇ ਨੂੰ ਸਟਾਰ ਪ੍ਰਚਾਰਕ ਬਣਾ ਲਿਆ। ਇਹਨਾਂ ਤੋਂ ਕਹਾਉਣਾ ਕੀ ਚਾਹੁੰਦੇ ਆ ਲੋਕਾਂ ਕੋਲੇ?
ਇਹ ਸਟਾਰ ਪ੍ਰਚਾਰਕ ਇਸ ਲਈ ਨੇ ਕਿਉਂਕਿ ਇਹਨਾਂ ਦੇ ਇਸ਼ੂਜ਼ ਖਹਿਰੇ ਨੇ ਚੱਕੇ ਨੇ, ਉਹ ਨਫ਼ਰਤ 'ਚ ਹੀ ਮਰੀ ਜਾਂਦੇ ਨੇ, ਉਹ ਨਫ਼ਰਤ 'ਚ ਹੀ ਆਪਣਾ ਨੁਕਸਾਨ ਕਰਾਈ ਜਾਂਦੇ। ਮੇਰਾ ਕੀ ਜਾਂਦਾ ਵਾ?
ਮੇਰੇ ਵੱਲੋਂ ਕਟਾਰੂ ਚੱਕ ਨੂੰ ਹੋਰ ਡਿਪਟੀ ਚੀਫ ਮਿਨਿਸਟਰ ਬਣਾ ਲਓ, ਮੇਰਾ ਕੀ ਜਾਂਦਾ ਵਾ, ਮੈਂ ਤਾਂ ਲੜਾਈ ਲੜਨੀ ਲੜੀ ਜਾਣੀ ਆ। ਮੇਰੇ ਵੱਲੋਂ ਮਾਣੂਕੋ ਨੇ ਉਹ ਮਾਣੇ ਕਿ ਉਹਦੇ ਸਿਰ ਤੇ ਤਾਜ ਰੱਖ ਦਿਓ, ਮਤਲਬ ਜੇ ਕੋਈ ਕਸਰ ਰਹਿ ਗਈ ਆ, ਇੱਕ ਦੋ ਕੋਠੀਆਂ ਤੇ ਹੋਰ ਕਬਜ਼ਾ ਕਰਾ ਲਓ ਉਤੋਂ। ਇਸ ਕਾ ਮੂਰਖਾਂ ਦਾ ਟੋਲਾ, ਨਥਿੰਗ ਐਲਸ।
ਪੰਜਾਬ ਦੇ ਵਿੱਚ ਆਏ ਸੀ ਕੇਜਰੀਵਾਲ ਤੇ ਰੋਡ ਸ਼ੋਅ ਕਰ ਰਹੇ ਸੀ ਅੰਮ੍ਰਿਤਸਰ ਦੇ ਵਿੱਚ, ਤੇ ਰੋਡ ਸ਼ੋਅ ਛੱਡ ਕੇ ਵਾਪਸ ਜਾਣਾ ਪੈ ਗਿਆ, ਕਹਿੰਦੇ ਇਕੱਠ ਨਹੀਂ ਹੋਇਆ।
ਇਕੱਠ ਇਹਨਾਂ ਦਾ ਕਿਤੇ ਵੀ ਨਹੀਂ ਹੋ ਰਿਹਾ। ਇੱਥੇ ਸੰਗਰੂਰ ਦੇ ਵਿੱਚ ਕੋਈ ਇਕੱਠ ਨਹੀਂ ਹੋ ਰਿਹਾ, ਵਿਰੋਧ ਹੋ ਰਿਹਾ। ਇਹਨਾਂ ਦੇ 15 15 20 20 ਬੰਦਿਆਂ ਦੀ ਮੀਟਿੰਗਾਂ ਤੇ ਆ ਗਏ ਨੇ, ਘਰਾਂ ਦੇ ਅੰਦਰ ਵੜ ਕੇ ਕਰਨ ਲੱਗ ਗਏ ਨੇ। ਸੋ ਮੈਨੂੰ ਐ ਲੱਗਦਾ ਵਾ ਕਿ ਅਗਰ ਜਿਸ ਹਿਸਾਬ ਨਾਲ ਲੋਕੀ ਮੈਨੂੰ ਰਿਸਪੌਂਸ ਦੇ ਰਹੇ ਨੇ, ਹੋ ਸਕਦਾ ਵਾ ਕਿ ਲਾਮਿਸਾਲ ਹੀ ਜਿੱਤ ਹੋਵੇ, ਕੋਈ ਪਤਾ ਨਹੀਂ।
ਕੁੰਵਰ ਵਿਜੇ ਪ੍ਰਤਾਪ ਲਗਾਤਾਰ Bhagwant Maan ਦੀਆਂ ਮੀਟਿੰਗਾਂ ਦਾ ਬਾਈਕਾਟ ਕਰ ਰਹੇ ਆ। ਉਦਣ ਵੀ ਇਹ ਕੁੰਵਰ ਵਿਜੇ ਪ੍ਰਤਾਪ ਦੇ ਉਸ ਪ੍ਰੋਗਰਾਮ ਤੇ ਨਹੀਂ ਪਹੁੰਚੇ ਤੇ ਕੁੰਵਰ ਵਿਜੇ ਪ੍ਰਤਾਪ Bhagwant Maan ਦੇ ਕਿਸੇ ਪ੍ਰੋਗਰਾਮ 'ਤੇ ਨਹੀਂ ਪਹੁੰਚ ਰਹੇ। ਉਹ ਕਹਿੰਦੇ ਕਿ ਮੈਂ ਇਹਨਾਂ ਦੇ ਅੰਡਰ ਕੋਈ ਕੰਮ ਹੀ ਨਹੀਂ।
ਵਧੀਆ ਬੰਦਾ ਵਾ ਉਹ, 92 ਚੋਂ ਘੱਟੋ ਘੱਟ ਇੱਕ ਆਦਮੀ ਤਾਂ ਹੈ ਜਿਹਦੀ ਜਾਗਦੀ ਜ਼ਮੀਰ ਆ, ਜਿਹੜਾ ਵਿਚਾਰਾ ਉਹ ਮਤਲਬ ਸਿੱਖ ਵੀ ਨਹੀਂਗਾ, ਪੰਜਾਬੀ ਵੀ ਨਹੀਂਗਾ, ਪਰ ਪੂਰਾ ਠੋਕ ਕੇ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜ ਰਿਹਾ। ਮੈਂ ਤਾਂ ਉਹਦੇ ਨਾਲ ਆ ਔਰ ਬੜਾ ਅੱਛਾ ਆਦਮੀ, ਨਸ਼ੇ ਦੇ ਖਿਲਾਫ ਵੀ ਲੜਾਈ ਲੜ ਰਿਹਾ। ਇਸ ਕਰਕੇ ਆ ਜਿਹੜੇ 91 ਦੂਜੇ ਬੰਦੂਆ ਵਾ, ਘੱਟੋ ਘੱਟ ਉਹ ਤੋਂ ਹੀ ਸਿੱਖ ਲਓ ਕੁਝ ਤੁਸੀਂ ਬੋਲਣ ਦੀ ਅਕਲ। ਸੋ ਮੇਰੀ ਮੁਬਾਰਕਬਾਦ ਉਹਨੂੰ।
ਬਿਲਕੁਲ, ਧੰਨਵਾਦ ਜੀ।
ਓ thank you.
ਤਾਂ ਇਹ ਸਨ ਸਰਦਾਰ ਸੁਖਪਾਲ ਸਿੰਘ ਖਹਿਰਾ, ਤਾਂ ਜਿਨ੍ਹਾਂ ਨੇ ਬਹੁਤ ਸਾਰੇ ਮੁੱਦਿਆਂ ਤੇ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਦੱਸਿਆ ਕਿ ਸੰਗਰੂਰ ਦੇ ਲੋਕ ਉਹਨਾਂ ਨੂੰ ਵੋਟ ਕਿਉਂ ਕਰਨ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, ਸੰਗਰੂਰ।